ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੁਣ ਸਾਰਿਆਂ ਨੇ ਦੇਖ ਸਮਝ ਲੈਣਾ, ਆ ਜਿਹੜਾ ਖਾਲੀ ਖਲਾ ਹੈ ਜਿੱਥੇ ਤੋਂ ਅਸੀਂ ਪੈਦਾ ਹੋਏ ਹਾਂ, ਜੋ ਸੱਚ ਹੈ ਸੱਚ ਹੈ, ਜਿਹਨੂੰ ਬ੍ਰਹਮ ਕਹਤਾ, ਅਕਥ ਕਹਤਾ, ਸੁਨ ਕਹਤਾ। ਇੱਥੇ ਜਦੋਂ ਸਾਨੂੰ ਭੇਦ ਆ ਗਿਆ ਸਾਰਾ, ਜਿਹੜਾ ਤ੍ਰੈ ਗੁਣਾਂ ਦਾ ਪਰਦਾ ਸੀ, ਪਾਪ ਸਾਗਰ ਸੀ, ਅਗਨ ਸਾਗਰ ਸੀ, ਬਿਖ ਸਾਗਰ ਸੀ, ਸੁਖ ਸਾਗਰ ਸੀ, ਇਹਦੇ ਤੋਂ ਅਸੀਂ ਉੱਪਰ ਉੱਠ ਗਏ, ਚੌਥੇ ਪਦ ਵਿੱਚ ਚਲੇ ਗਏ। ਚੌਥੇ ਪਦ ਵਿੱਚ ਸਾਡਾ ਘਰ। ਇਹ ਸਾਨੂੰ ਗੁਰੂ ਨਾਨਕ ਦੇਵ ਜੀ ਨੇ ਭਗਤੀ ਦਾ ਸਾਧਨ ਦੱਸਿਆ, ਕਿਉਂਕਿ ਉਹ ਜਾਣਦੇ ਸੀ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਸੂਖਮ ਚੀਜ਼ਾਂ ਨਿਕਲਣ ਲੱਗੀਆਂ ਕਿ ਆਦਮੀ ਕਰਮ ਕਰਦਾ ਹੈ, ਇੱਕ ਆਦਮੀ ਦਾ ਜਿਹੜਾ ਇੰਨਾ ਸੂਖਮ ਆ ਜਾਣਗੀਆਂ, ਇੱਕ ਆਦਮੀ ਦਾ ਕੰਮ ਜਿਹੜਾ ਹੈ ਉਹ ਲੱਖ ਆਦਮੀ ਦਾ ਸਨ ਇਹ ਇਕੱਲੇ ਕਰ ਲਏਗਾ, ਤੇ ਇਹ ਇੰਨੇ ਬੰਦੇ ਵਿਹਲੇ ਹੋ ਜਾਣਗੇ। ਜਦੋਂ ਵਿਹਲੇ ਹੋਣਗੇ ਇਹ ਤਲਾਸ਼ ਵਿੱਚ ਜਾਣਗੇ ਕਰਮ ਦਾ, ਇਹ ਭੁੱਲ ਜਾਣਗੇ। ਜਦੋਂ ਤਲਾਸ਼ ਵਿੱਚ ਜਾਣਗੇ ਕਰਮ ਦੀ ਤੇ ਤੇ ਇਹਨਾਂ ਨੂੰ ਨੀਂਦ ਨਹੀਂ ਆਵੇਗੀ, ਸੋਚ ਇਹ ਨਹੀਂ ਵੱਧ ਜਾਏਗੀ। ਇਹ ਇਹਨਾਂ ਦੇ ਦਿਮਾਗੀ ਤੌਰ ਤੇ ਨੀਂਦ ਨਾ ਆਉਣ ਕਰਕੇ ਪਾਗਲ ਹੋ ਜਾਣਗੇ। ਇਸ ਕਰਕੇ ਸਾਨੂੰ ਫਿਰ ਉਹਨਾਂ ਨੇ ਆਖਿਆ ਵੀ ਭਗਤੀ ਦੀ ਲਾਈਨ ਹੀ ਬਦਲ ਦਿੱਤੀ। ਉਹਨਾਂ ਨੇ ਤ੍ਰੈ ਗੁਣ ਮੇਟੇ ਚੌਥੇ ਵਰਤ ਇਹ ਭਗਤ ਨਿਰਾਰੀ। ਇਹ ਜਿਹੜਾ ਤ੍ਰੈ ਗੁਣਾਂ ਨੂੰ ਵਿਚਾਰਾਂ ਨੂੰ ਛੱਡ ਕੇ ਅਫੁਰ ਅਵਸਥਾ ਵਿੱਚ ਆਵਾਂਗੇ ਤੇ ਫਿਰ ਸਾਨੂੰ ਸ਼ਾਂਤੀ ਆਵੇਗੀ, ਫਿਰ ਸਾਨੂੰ ਨੀਂਦ ਆਵੇਗੀ। ਨੀਂਦ ਇੱਕ ਹੁੰਦਾ ਸੌਣਾ, ਇੱਕ ਹੁੰਦਾ ਸਹਿਜ ਵਿੱਚ ਜਾਣਾ। ਫਿਰ ਅਸੀਂ ਜਿਹੜੇ ਗੁਰੂ ਵਾਲੇ ਨੇ ਉਹ ਸਹਿਜ ਵਿੱਚ ਜਾਣਗੇ, ਜਿਹੜੇ ਮਨਮੁਖ ਨੇ ਸੌਣਗੇ। ਇਸ ਕਰਕੇ ਇਹ ਸਾਨੂੰ ਦੱਸ ਦਿੱਤਾ ਵੀ ਤੁਹਾਡਾ ਮਾਲਕ ਜਿੱਥੇ ਬੈਠਾ, ਜੋ ਉੱਥੇ ਚਲੇ ਜਾਓਗੇ ਤੁਹਾਨੂੰ ਚਿੰਤਾ ਨਹੀਂ ਰਹੇਗੀ ਕਿਸ ਚੀਜ਼ ਦੀ। ਤੇ ਉਹ ਕਿੱਥੇ ਬੈਠਾ ਹੈ? ਚੌਥੇ ਪਾਤੇ। ਤ੍ਰੈ ਗੁਣ ਮੇਟੇ ਚੌਥੇ ਚਿਤ ਲਾਇਆ, ਨਾਨਕ ਹਉਮੈ ਮਾਰ ਬ੍ਰਹਮ ਮਿਲਾਇਆ।